ਬੜੀ ਹਾਸੇ ਵਾਲੀ ਗੱਲ ਮੈਨੂੰ ਪਤਾ ਲੱਗੀ, ਕਹਿੰਦੇ ਸਮਝੌਤਾ ਕਰਾਉਣ ਦੇ ਲਈ ਨਾ ਇੱਕ ਸਾਬਕਾ MLA ਨੂੰ ਵਿੱਚ ਪਾਉਣਾ ਪਿਆ, ਵੀ ਐਡਾ ਵੱਡਾ ਇਹਨੂੰ ਮਸਲਾ ਬਣਾਤਾ। ਇੱਕੀ ਸੌ ਦਾ ਨਹੀਂ, ਮੈਨੂੰ ਲੱਗਦਾ ਕਿ ਇੱਕੀ ਅਰਬਾਂ ਅਰਬਾਂ ਦਾ ਮਸਲਾ ਬਣ ਗਿਆ ਸੀਗਾ ਕਿ ਜਿਹੜਾ ਇੱਕ MLA ਨੂੰ, ਸਾਬਕਾ ਵਿਧਾਇਕ ਨੂੰ ਇਹਦੇ ਵਿੱਚ ਪਾਉਣਾ ਪਿਆ ਕਿ ਭਾਈ ਸਾਡਾ ਰਾਜੀਨਾਮਾ ਕਰਾਓ।
ਚੈਨਲਾਂ ਨੂੰ, ਅਦਾਰਿਆਂ ਨੂੰ ਇਹ ਚੀਜ਼ਾਂ ਸਵੇਰ ਦੀ ਆ, ਆਂਡੇ ਵਾਲਾ ਆਇਆ ਸਾਹਮਣੇ, ਆਹ ਦੇਖੋ ਚੋਰ ਫੜੇ ਗਏ, ਆ ਇਹ ਹੋ ਗਿਆ।
ਹੂੰ
ਯਾਰ ਤੁਸੀਂ ਕਿਹੜੇ ਪੰਜਾਬ 'ਚ ਮੁੱਦੇ ਮੁੱਕ ਗਏ ਨੇ?
ਕੋਈ social media ਪਲੇਟਫਾਰਮ ਚੈੱਕ ਕਰ ਲਈਏ, ਆਂਡੇ ਚੋਰੀ, ਆਂਡੇ ਚੋਰੀ, ਆਂਡੇ ਚੋਰੀ, ਆਂਡੇ ਚੋਰੀ। ਐਡੀ ਕੀ ਗੱਲ ਹੋ ਗਈ ਸੀ ਕਿ ਭਰਾਵੋ ਹੋਰ ਕੋਈ ਮੁੱਦਾ ਹੀ ਨਹੀਂ ਬਚਿਆ। ਅੱਜ ਪਾਣੀਆਂ ਦਾ ਐਡਾ ਵੱਡਾ ਮਸਲਾ ਪੰਜਾਬ ਦਾ ਹੈਗਾ, ਪੰਜਾਬ ਦੇ ਅੰਦਰ ਬੇਰੁਜ਼ਗਾਰੀ ਦਾ ਮਸਲਾ ਐਡਾ ਵੱਡਾ, ਨਸ਼ੇ ਦਾ ਮਸਲਾ ਐਡਾ ਵੱਡਾ ਗਾ, ਤੇ ਉੱਤੋਂ ਸਭ ਤੋਂ ਵੱਡੀ ਗੱਲ ਸਾਡੇ ਲੋਕਾਂ ਦੀ ਕਿ ਅਸੀਂ ਬਿਨਾਂ ਜਾਂਚ ਪੜਤਾਲ ਕੀਤੇ ਜੋ ਆ ਗਿਆ, ਜੋ ਕਹਿਤਾ, ਅਸੀਂ ਧੜਾ ਧੜ ਤੇਰੇ ਦੀ ਲੈ ਤੇਰੇ ਦੀ ਚੱਕ ਲੋ ਧਰ ਲੋ ਕਰ ਦਿੰਦੇ ਆ। ਨਾਮ ਚਾਹੇ ਨਿਊਜ਼ ਚੈਨਲ ਰੱਖਿਆ ਹੋਇਆ ਹੈਗਾ, ਪਰ ਕੰਮ ਕੰਟੈਂਟ ਕ੍ਰੀਏਟਰ ਵਾਲਾ ਹੀ ਆ, ਕੰਮ ਉਹੀ ਵਿਊਸ਼ਿਪ ਦੀ ਦੌੜ ਵਾਲਾ ਹੀ ਆ।
ਹੂੰ
ਇਹਦੇ ਤੇ ਆਹ ਵੀ ਕਰ ਦੋ, ਉਹ ਵੀ ਕਰ ਦੋ, ਆਹ ਵੀ ਅਪਡੇਟ ਆ ਗਈ, ਆਹ ਵੀ ਅਪਡੇਟ ਆ ਗਈ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਅਪਡੇਟ ਨੂੰ ਐਡਾ ਕਿੱਡਾ ਕੁ ਮਸਲਾ ਹੋ ਗਿਆ। ਸਾਨੂੰ ਇਹ ਦਿਖਾਉਣਾ ਪੈ ਰਿਹਾ ਅੱਜ ਕਿ ਯਾਰ ਆਂਡੇ ਚੋਰੀ ਹੋ ਗਏ ਜੀ, ਇੱਕੀ ਸੌ ਰੁਪਏ ਦੀ ਠੱਗੀ ਵੱਜ ਗਈ ਬੰਦੇ ਦੇ ਨਾਲ, ਦੇਖੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਏ ਬੰਦੇ। ਕਿੰਨੀਆਂ ਵੱਡੀਆਂ ਕਰਪਸ਼ਨਾਂ ਹੋ ਰਹੀਆਂ, ਹਰ ਰੋਜ਼ ਕਰਪਸ਼ਨਾਂ ਹੋ ਰਹੀਆਂ ਨੇ। ਪੱਤਰਕਾਰ ਨੂੰ ਮਾਰਤਾ ਜਿਹਨੇ ਭ੍ਰਿਸ਼ਟਾਚਾਰ ਦਾ ਖੁਲਾਸਾ ਕੀਤਾ ਸੀਗਾ, ਉਹਦੇ ਉੱਤੇ ਲੈ ਕੇ ਤਾਂ ਕੋਈ ਐਡੀ ਵੱਡੀ ਖਬਰ ਬਣੀ ਨਹੀਂ, ਉਹਦੇ ਉੱਤੇ ਤਾਂ ਸਾਡਾ ਪੱਤਰਕਾਰ ਭਾਈਚਾਰਾ ਮੀਡੀਆ ਬੋਲਿਆ ਨਹੀਂਗਾ। ਮੈਨੂੰ ਲੱਗਦਾ ਕਿ ਉਹ ਖਬਰ ਨੂੰ ਵੱਧ ਲੋੜ ਸੀ ਕਿ ਇੱਕ ਭ੍ਰਿਸ਼ਟ ਠੇਕੇਦਾਰ ਦੇ ਵੱਲੋਂ ਇੱਕ ਇਮਾਨਦਾਰ ਪੱਤਰਕਾਰ ਦਾ ਕਤਲ ਕੀਤਾ ਗਿਆ।
ਬਿਲਕੁਲ।
ਕਿਸੇ ਦਾ ਕਰਜ਼ੇ ਦੇ ਨਾਲ ਖੁਦਕੁਸ਼ੀ ਕਰ ਗਿਆ ਕਿਸਾਨ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਿਸੇ ਦੇ ਜਵਾਕ ਨੂੰ ਪੜ੍ਹਾਉਣ ਦੇ ਲਈ ਕਿਸੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਖਬਰ ਉਹ ਚਾਹੀਦੀ ਆ ਜਿਹਦੇ ਨਾਲ ਟੀ ਆਰ ਪੀ ਮਿਲੇ, ਜਿਹਦੇ ਨਾਲ ਸਾਡੇ ਵਿਊਸ਼ਿਪ ਆਵੇ, ਜਿਹਦੇ ਨਾਲ ਸਾਨੂੰ ਚਾਰ ਪੈਸੇ ਬਣਨ।
ਰਾਜਦੀਪ, ਸਵੇਰ ਦਾ ਜਿਹੜਾ social media ਪੰਜਾਬ ਦਾ ਸੋ ਕਾਲਡ ਪੱਤਰਕਾਰ ਕਹਿ ਸਕਦੇ ਹਾਂ ਆਪਾਂ, ਜਿਹੜੇ ਵੱਡੇ ਵੱਡੇ ਅਦਾਰੇ ਨੇ, ਇੱਕ ਆਂਡਿਆਂ ਵਾਲੀ ਖਬਰ ਨੂੰ ਲੈ ਕੇ ਸਵੇਰ ਦੇ ਲੱਗੇ ਹੋਏ ਆ ਕਿ ਆਂਡੇ ਵਾਲਾ ਚੋਰ ਸਾਹਮਣੇ ਆ ਗਿਆ, ਆਂਡਿਆਂ ਵਾਲਾ ਦੀ ਰੀਲ ਸਾਹਮਣੇ ਆ ਗਈ।
ਹੂੰ
ਇਹ ਕੀ ਚੱਲ ਕੀ ਰਿਹਾ ਮੀਡੀਆ 'ਚ, ਮੈਨੂੰ ਐ ਨਹੀਂ ਸਮਝ ਆ ਰਿਹਾ।
ਜਦੋਂ ਨਾ social media ਜਗਪ੍ਰੀਤ ਆਇਆ ਸੀਗਾ ਤਾਂ ਲੋਕ ਕਹਿੰਦੇ ਸੀ ਯਾਰ ਇਹ ਕੀ ਆ social media ਕਿਸ ਤਰੀਕੇ ਦੇ ਨਾਲ, ਪਰ ਅੱਜ ਤੁਸੀਂ ਦੇਖੋ social media ਇਸ ਤਰੀਕੇ ਦਾ ਰੋਲ ਪਲੇ ਕਰ ਰਿਹਾ ਕਿ ਇਹ ਰਾਤੋਂ ਰਾਤ ਜਿਹੜਾ ਮੁੱਦੇ ਆ, ਧਿਆਨ ਆ, ਉਹ ਡਿਵਰਟ ਕਰ ਦਿੰਦਾ, ਕੀ ਤੋਂ ਕੀ ਬਣਾ ਦਿੰਦਾ। social media ਦੇ ਰਾਹੀਂ ਅਸੀਂ ਦੇਖਿਆ ਕਿ social media ਨੇ ਬਹੁਤ ਸਾਰਿਆਂ ਨੂੰ ਜ਼ੀਰੋ ਸੀਗੇ ਜਿਹੜੇ ਉਹ ਹੀਰੋ ਬਣਾਤੇ।
ਉਸੇ ਤਰੀਕੇ ਦੇ ਨਾਲ ਕੱਲ੍ਹ ਰਾਤ ਦੀ ਘਟਨਾ, ਇਹ ਘਟਨਾ ਹੈ ਵੀ ਮੁਕਤਸਰ ਸਾਹਿਬ ਦੇ ਹਲਕਾ ਗਿੱਦੜਬਾਹਾ 'ਚ ਪੈਂਦਾ ਪਿੰਡ ਭਲਾਈਆਣਾ, ਜਿੱਥੇ ਮੁਕਤਸਰ ਤੋਂ ਬਠਿੰਡਾ ਰੋਡ ਆ, ਉਹਦੇ ਉੱਤੇ ਕੋਈ ਵੀਰ ਦਾ ਡੇਅਰੀ ਫਾਰਮ ਆ ਤੇ ਮੁਰਗੀ ਫਾਰਮ ਹੈਗਾ, ਤੇ ਉਹਦੇ ਬਾਹਰ ਆਪਦੀ ਉਹ ਆਂਡਿਆਂ ਦੀ ਸਟਾਲ ਲਾਉਂਦਾ ਗਾ, ਯਾਨੀ ਕਿ ਆਂਡੇ ਵੇਚਣ ਦਾ ਕੰਮ ਕਰਦਾ।
ਹੂੰ ਹੂੰ ਹੂੰ
ਤੇ ਭਲਾਈਆਣੇ ਦੇ ਨਾਲ ਪਿੰਡ ਦੇ ਹੀ ਬੰਦੇ ਹੁੰਦੇ ਆ, ਸਾਹਿਬ ਚੰਦ ਪਿੰਡ ਦੱਸਿਆ ਜਾ ਰਿਹਾ, ਤੇ ਬਿਲਕੁਲ ਇੱਕ ਕਿਲੋ ਇੱਕ ਤੋਂ ਡੇਢ ਕਿਲੋਮੀਟਰ ਦਾ ਦੋਨਾਂ ਪਿੰਡਾਂ ਦੇ ਵਿਚਾਲੇ ਫਾਸਲਾ ਗਾ।
ਹੂੰ
ਮੇਰਾ ਤਾਂ ਆਪਦਾ ਇਲਾਕਾ, ਤੁਹਾਡਾ ਵੀ ਉਹੀ ਇਲਾਕਾ, ਤੇ ਆਪਾਂ ਤਾਂ ਜਾਣਦੇ ਹਾਂ ਉਹਨਾਂ ਪਿੰਡਾਂ ਨੂੰ। ਤੇ ਉਹ ਕਿਤੇ ਕੁਦਰਤੀ ਰਾਤ ਉਹਨਾਂ ਨੇ ਸਾਹਿਬ ਚੰਦ ਦੇ ਬੰਦਿਆਂ ਨੇ ਰੁਕੇ, ਇੱਕੀ ਸੌ ਰੁਪਏ ਦੇ ਉਹਨਾਂ ਨੇ ਆਂਡੇ ਖਰੀਦੇ, ਦੇਸੀ ਆਂਡੇ, ਤੇ ਉਹ ਪੇਮੈਂਟ ਕੀਤੀ।
ਹੂੰ
ਪਹਿਲੇ ਕਿਊ ਆਰ ਕੋਡ ਤੇ ਪੇਮੈਂਟ ਹੁੰਦੀ ਆ, ਜਦੋਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਹੁੰਦੀ ਨਹੀਂ, ਫੇਲਡ ਹੋ ਜਾਂਦੀ ਆ। ਫਿਰ ਉਹ ਦੂਜਾ ਕਿਊ ਆਰ ਕੋਡ ਲੈ ਕੇ ਆਉਂਦਾ, ਉਹਦੇ ਤੇ ਕਿਤੇ ਪੇਮੈਂਟ ਹੋ ਜਾਂਦੀ ਆ, ਪੇਮੈਂਟ ਹੋ ਜਾਂਦੀ ਆ ਤੇ ਉਹ ਗੱਡੀ ਦੇ ਵਿੱਚ ਬੈਠ ਕੇ ਬੰਦੇ ਉਹ ਨਿਕਲ ਜਾਂਦੇ ਆ।
ਹੂੰ
ਤੇ ਜਿਹੜਾ ਦੂਸਰਾ ਬੰਦਾ ਹੁੰਦਾ, ਜਿਹੜਾ ਵਿਕਰੇਤਾ ਹੁੰਦਾ ਗਾ, ਆਂਡੇ ਵੇਚ ਰਿਹਾ ਗਾ, ਦੁਕਾਨਦਾਰ ਆ, ਉਹਦੇ ਕੋਲ ਪੈਸੇ ਪਹੁੰਚਦੇ ਨਹੀਂ।
ਹੂੰ
ਉਹਨੂੰ ਲੱਗਦਾ ਮੇਰੇ ਨਾਲ ਜਾਂ ਝੋਲ ਕਰ ਗਏ ਵੀ, ਅਗਲਾ ਕਹਿੰਦਾ ਮੇਰੇ ਨਾਲ ਤਾਂ ਜੀ ਇੱਕੀ ਸੌ ਦਾ ਧੋਖਾ ਕਰ ਗਏ ਬੰਦੇ।
ਹੂੰ
ਕੈਮਰਾ ਲੱਗਿਆ ਹੁੰਦਾ ਤੇ ਕੈਮਰੇ 'ਚੋਂ ਕੱਢਦਾ ਰਿਕਾਰਡਿੰਗ, ਰਿਕਾਰਡਿੰਗ ਕੱਢ ਕੇ ਉਹ ਵੀਡੀਓ ਨੈਟ ਤੇ ਚੜਾ ਦਿੰਦਾ ਵੀ ਐਂ ਕਰਕੇ ਦੋ ਬੰਦੇ ਕਾਰ ਤੇ ਆਏ ਸੀਗੇ ਤੇ ਆਂਡਿਆਂ ਦੇ ਪੈਸੇ ਨਹੀਂ ਦੇ ਕੇ ਗਏ, ਆਂਡੇ ਚੋਰੀ ਕਰਕੇ ਭੱਜ ਗਏ।
ਹੂੰ
ਹੁਣ ਉਹਨੇ ਇਹ ਪਾਤਾ। ਸਾਡੇ ਲੋਕ ਨਾ ਇਹੋ ਜਿਹਾ ਕੁਛ ਉਹਨਾਂ ਨੂੰ ਚਾਹੀਦਾ ਹੁੰਦਾ, ਵਿਹਲੇ ਬੈਠੇ ਹੁੰਦੇ ਆ ਰਾਤ ਨੂੰ, ਹੋਰ ਕੋਈ ਨਹੀਂ ਹੁੰਦਾ, ਨੈਟ ਤੇ ਕੋਈ ਆ ਗਿਆ ਧੜਾ ਧੜ ਅਸੀਂ ਸ਼ੇਅਰ ਕਰਦੇ ਆ, ਇੱਕ ਦੂਜੇ ਨੂੰ ਫੋਨ ਕਰ ਕਰਕੇ ਵੀ ਦੱਸਦੇ ਆ ਵੀ ਫਲਾਣੇ ਆਹ ਚੀਜ਼ ਆਈ ਆ।
ਹੂੰ ਓਏ ਓਏ ਦੇਖੋ, ਇੱਕੀ ਸੌ ਰੁਪਏ ਦੇ ਆਂਡੇ ਚੋਰੀ ਕਰਕੇ ਲੈ ਗਏ ਲੋਕ, ਐਦਾਂ ਦੀ ਹਨਾ ਵੀ ਉਹ ਦੇਖ ਸ਼ੇਅਰ ਕੀਤੀ, ਚੈੱਕ ਕਰੀ ਮਾੜਾ ਜਿਹਾ।
ਹੂੰ ਬਿਲਕੁਲ। ਹੁਣ ਤੁਸੀਂ ਦੇਖੋ ਆਂਡੇ ਇੱਕੀ ਸੌ ਦੇ ਸੀ, ਪਰ ਉਹ ਵੀਡੀਓ ਤੋਂ ਜਿਹੜੇ ਯੂਟਿਊਬਰ ਨੇ ਜਾਂ ਇਨਫਲੂਐਂਸਰ ਜਿੰਨਾ ਆਪਾਂ ਕਹਿ ਦਿੰਨੇ ਆ, ਜਿੰਨਾ ਪੇਜਾਂ ਦੇ ਉੱਤੇ ਵੀਡੀਓ ਪਈ ਆ, ਉਹਨਾਂ ਨੇ ਮੈਨੂੰ ਲੱਗਦਾ ਕਿਸੇ ਨੇ ਇੱਕੀ ਇੱਕੀ ਹਜ਼ਾਰ ਰੁਪਈਆ ਵੀ ਕਮਾ ਲਿਆ ਹੋਣਾ ਉਹਦੇ ਤੋਂ, ਉਹ ਵੀਡੀਓ ਤੋਂ।
ਬਿਲਕੁਲ
ਤੇ ਮੈਂ ਜੇ ਇੰਨੀ ਇਹੀ ਕਿਤੇ ਉਹ ਬੰਦੇ ਨੇ ਆਪਦੇ ਪੇਜ ਤੇ ਪਾਈ ਹੁੰਦੀ, ਮੈਨੂੰ ਲੱਗਦਾ ਉਹ ਖੁਦ ਆਪਦਾ ਜਿਹੜਾ ਮੁਰਗੀ ਫਾਰਮ ਖੋਲ੍ਹ ਲੈਂਦਾ ਤੇ ਖੁਦ ਆਂਡੇ ਵੇਚਣ ਲੱਗ ਜਾਂਦਾ, ਇੱਕ ਵਧੀਆ ਉਹਦਾ ਫਾਰਮ ਖੁੱਲ੍ਹ ਜਾਣਾ ਸੀ ਜਿਸ ਹਿਸਾਬ ਨਾਲ ਵੀਡੀਓ ਵਾਇਰਲ ਹੋਈ ਆ।
ਬਿਲਕੁਲ।
ਹੁਣ ਉਹੀ ਗੱਲ ਫਿਰ ਦੂਜਾ, ਚਲੋ social media ਨੇ ਤਾਂ ਆਪਦਾ ਕੰਮ ਕਰਨਾ ਨਾ, social media ਦੇ ਉੱਤੇ ਤਾਂ ਕੁਝ ਵੀ ਚੱਲਦਾ ਰਹਿੰਦਾ।
ਮੈਂ ਲੋਕਾਂ ਦਾ ਕਸੂਰ ਨਹੀਂ ਕੱਢਿਆ ਰਾਜਦੀਪ, ਲੋਕ ਤਾਂ ਚਲੋ ਕਰ ਗਏ ਜਿਹੜਾ ਕੁਝ ਕਰਨਾ, ਆਪਾਂ ਵੀ ਵਿਹਲੇ ਬੈਠੇ ਕਈ ਚੀਜ਼ਾਂ ਸ਼ੇਅਰ ਕਰ ਦਿੰਦੇ ਆਪਦੇ ਯਾਰਾਂ ਦੋਸਤਾਂ ਨੂੰ, ਕਰਤੀ, ਉਹ ਵਾਇਰਲ ਹੋ ਗਈ, ਉਹ ਡਿਫਰੈਂਟ ਚੀਜ਼ ਹੈ।
ਹੂੰ
ਪਰ ਇੱਕ ਚੈਨਲਾਂ ਨੂੰ, ਅਦਾਰਿਆਂ ਨੂੰ ਇਹ ਚੀਜ਼ਾਂ ਸਵੇਰ ਦੀ ਆਂਡੇ ਵਾਲਾ ਆਇਆ ਸਾਹਮਣੇ, ਆਹ ਦੇਖੋ ਚੋਰ ਫੜੇ ਗਏ, ਆ ਇਹ ਹੋ ਗਿਆ।
ਹੂੰ
ਯਾਰ ਤੁਸੀਂ ਕਿਹੜੇ ਪੰਜਾਬ 'ਚ ਮੁੱਦੇ ਮੁੱਕ ਗਏ ਨੇ? ਮੈਨੂੰ ਗੱਲ ਹੀ ਮਤਲਬ ਸਮਝ ਤੋਂ ਬਾਹਰ ਹੋਇਆ ਪਿਆ ਵੀ ਇਹ ਵਾਇਰਲ ਠੀਕ ਹੈ ਭਾਈ, ਤੂੰ ਮਤਲਬ ਸਰਿਆ ਪਿਆ ਲੋਕਾਂ ਦਾ ਵੀ ਵੀ ਆ ਚੈਨਲਾਂ ਦਾ ਕਹਿ ਸਕਦੇ ਹੋ ਵੀ ਕਮਾਲ ਹੈ।
ਅਸਲ 'ਚ ਗੱਲ ਇਹ ਆ ਨਾ, ਨਾਮ ਚਾਹੇ ਨਿਊਜ਼ ਚੈਨਲ ਰੱਖਿਆ ਹੋਇਆ ਹੈਗਾ, ਪਰ ਕੰਮ ਕੰਟੈਂਟ ਕ੍ਰੀਏਟਰ ਵਾਲਾ ਹੀ ਆ, ਕੰਮ ਉਹੀ ਵਿਊਸ਼ਿਪ ਦੀ ਦੌੜ ਵਾਲਾ ਹੀ ਆ ਕਿ ਭਾਈ social media ਤੇ ਚੱਲ ਰਹੀ ਆ, ਫਲਾਣੇ ਪੇਜ ਤੇ ਲੱਖ ਵਿਊ ਆ ਗਿਆ, ਉਹਦੇ ਤੇ ਪੰਜ ਲੱਖ ਚੱਲੀ ਪਈ ਆ, ਆਪਾਂ ਵੀ ਇਹਦੇ ਤੇ ਇੱਕ ਪੈਕੇਜ ਬਣਾ ਦਿਓ, ਇੱਕ ਖਬਰ ਕਰ ਦਿਓ, ਆਪਾਂ ਨੂੰ ਵੀ ਮਿਲੀਅਨ ਵਿਊ ਆ ਜਾਊਗਾ।
ਹੂੰ
ਜੇ ਮਿਲੀਅਨ ਵਿਊ ਆ ਗਿਆ ਤੇ ਆਪਾਂ ਨੂੰ ਪਤਾ ਵੀ ਭਾਈ ਕੋਈ ਪੰਜ ਸੱਤ ਸੌ ਡਾਲਰ ਡਿੱਗ ਜੂਗਾ, ਤੇ ਹੋਰ ਕੀ ਚਾਹੀਦਾ ਸਾਨੂੰ, ਬੱਲੇ ਬੱਲੇ। ਜਿਹਦਾ ਚੱਲ ਜਾਂਦਾ ਫਿਰ ਉਹ ਲਾਈਨ ਹੀ ਫੜ ਲੈਂਦਾ ਵੀ ਇਹਦੇ ਤੇ ਆਹ ਵੀ ਕਰ ਦਿਓ, ਉਹ ਵੀ ਕਰ ਦਿਓ, ਆਹ ਵੀ ਅਪਡੇਟ ਆ ਗਈ, ਆਹ ਵੀ ਅਪਡੇਟ ਆ ਗਈ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਅਪਡੇਟ ਨੂੰ ਐਡਾ ਕਿੱਡਾ ਕੁ ਮਸਲਾ ਹੋ ਗਿਆ, ਕਿੰਨੀਆਂ ਵੱਡੀਆਂ ਕਰਪਸ਼ਨਾਂ ਹੋ ਰਹੀਆਂ, ਹਰ ਰੋਜ਼ ਕਰਪਸ਼ਨਾਂ ਹੋ ਰਹੀਆਂ ਨੇ।
ਪੱਤਰਕਾਰ ਨੂੰ ਮਾਰਤਾ ਜਿਹਨੇ ਭ੍ਰਿਸ਼ਟਾਚਾਰ ਦਾ ਖੁਲਾਸਾ ਕੀਤਾ ਸੀਗਾ, ਉਹਦੇ ਉੱਤੇ ਲੈ ਕੇ ਤਾਂ ਕੋਈ ਐਡੀ ਵੱਡੀ ਖਬਰ ਬਣੀ ਨਹੀਂ, ਉਹਦੇ ਉੱਤੇ ਤਾਂ ਸਾਡਾ ਪੱਤਰਕਾਰ ਭਾਈਚਾਰਾ ਮੀਡੀਆ ਬੋਲਿਆ ਨਹੀਂਗਾ। ਮੈਨੂੰ ਲੱਗਦਾ ਕਿ ਉਹ ਖਬਰ ਨੂੰ ਵੱਧ ਲੋੜ ਸੀ ਕਿ ਇੱਕ ਭ੍ਰਿਸ਼ਟ ਠੇਕੇਦਾਰ ਦੇ ਵੱਲੋਂ ਇੱਕ ਇਮਾਨਦਾਰ ਪੱਤਰਕਾਰ ਦਾ ਕਤਲ ਕੀਤਾ ਗਿਆ, ਉਹਨੂੰ ਬੜਾਵਾ ਦੇਣਾ ਚਾਹੀਦਾ ਸੀ, ਉਹਨੂੰ ਦਿਖਾਉਣਾ ਚਾਹੀਦਾ ਸੀ ਕਿ ਸਾਨੂੰ ਇਹ ਦਿਖਾਉਣਾ ਪੈ ਰਿਹਾ ਅੱਜ ਕਿ ਯਾਰ ਆਂਡੇ ਚੋਰੀ ਹੋ ਗਏ ਜੀ, ਇੱਕੀ ਸੌ ਰੁਪਏ ਦੀ ਠੱਗੀ ਵੱਜ ਗਈ ਬੰਦੇ ਦੇ ਨਾਲ, ਦੇਖੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਏ ਬੰਦੇ, ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ, ਹੁਣ ਸਵੇਰ ਤੋਂ ਲੱਗੇ ਪਿਆ ਜੀ ਸਮਝੌਤਾ ਹੋ ਗਿਆ ਜੀ।
ਬਿਲਕੁਲ।
ਇੱਥੋਂ ਤੱਕ ਕਿ ਬੜੀ ਹਾਸੇ ਵਾਲੀ ਗੱਲ ਮੈਨੂੰ ਪਤਾ ਲੱਗੀ, ਕਹਿੰਦੇ ਸਮਝੌਤਾ ਕਰਾਉਣ ਦੇ ਲਈ ਨਾ ਇੱਕ ਸਾਬਕਾ mla ਨੂੰ ਵਿੱਚ ਪਾਉਣਾ ਪਿਆ। ਤੁਸੀਂ ਹੈਰਾਨ ਹੁੰਦੇ ਹੋਵੋਗੇ ਸਾਰੇ ਕਿ ਇਹ ਵਰਡਿੰਗ ਆ ਉਹਨਾਂ ਬੰਦਿਆਂ ਦੀ ਆਪਦੇ ਮੂੰਹ ਦੀ।
ਵਾਹ।
ਮੈਂ ਇੱਕ ਬਲੌਗਰ ਨੂੰ ਸੁਣ ਰਿਹਾ ਸੀਗਾ, ਉਹ ਉੱਥੇ ਪਹੁੰਚਿਆ ਹੋਇਆ ਸੀਗਾ ਹਨਾ, ਪੇਜਾਂ ਵਾਲੇ ਵਾਧੂ ਹੈਗੇ ਆ।
ਅੱਛਾ, ਪਹੁੰਚ ਵੀ ਗਏ ਉੱਥੇ ਲੋਕ।
ਹਾਂ, ਸਵੇਰ ਤੋਂ ਸਵੇਰ ਤੋਂ ਲੋਕਾਂ ਨੇ ਰਾਤ ਤੇ ਰਾਤ ਐਡਰੈਸ ਲੱਭ ਲਏ ਸੀਗੇ। ਉਹ ਵੀਰ ਦੱਸ ਰਿਹਾ, ਕਹਿੰਦਾ ਮੈਨੂੰ ਰਾਤ ਦੇ ਇੰਨੇ ਫੋਨ ਆ ਗਏ, ਕਹਿੰਦਾ ਮੈਂ ਕਮਲਾ ਹੋ ਗਿਆ, ਵੀਡੀਓ ਇੰਨੀ ਵਾਇਰਲ ਹੋਈ ਆ। ਤੇ ਸਵੇਰੇ ਉਹ ਬੰਦਾ ਪਹੁੰਚਿਆ ਤੇ ਦੋਨਾਂ ਦਾ ਸਮਝੌਤਾ ਹੋਇਆ, ਦੋਨਾਂ ਪਾਰਟੀਆਂ ਦਾ। ਤੇ ਜਿਹੜੀ ਪਾਰਟੀ ਜਿਨ੍ਹਾਂ ਤੇ ਇਲਜ਼ਾਮ ਲੱਗੇ ਕਿ ਭਾਈ ਭੱਜ ਗਏ ਹਨਾ ਆਂਡੇ ਲੈ ਕੇ, ਉਹਨਾਂ ਨੇ ਦੱਸਿਆ, ਕਹਿੰਦੇ ਅਸੀਂ ਫਿਰ ਸਰਪੰਚ ਨੂੰ ਕਹਿਣਾ ਪਿਆ, ਫਿਰ ਕੋਟ ਭਾਈ ਦੇ ਆਪਣੇ mla ਸਾਹਿਬ ਨੇ ਉਹਨਾਂ ਤੋਂ ਫੋਨ ਕਰਵਾਇਆ ਵੀ ਐਡਾ ਵੱਡਾ ਇਹਨੂੰ ਮਸਲਾ ਬਣਾਤਾ, ਇੱਕੀ ਸੌ ਦਾ ਨਹੀਂ, ਮੈਨੂੰ ਲੱਗਦਾ ਕਿ ਇੱਕੀ ਅਰਬਾਂ ਅਰਬਾਂ ਦਾ ਮਸਲਾ ਬਣ ਗਿਆ ਸੀਗਾ ਕਿ ਜਿਹੜਾ ਇੱਕ mla ਨੂੰ, ਸਾਬਕਾ ਵਿਧਾਇਕ ਨੂੰ ਇਹਦੇ ਵਿੱਚ ਪਾਉਣਾ ਪਿਆ ਕਿ ਭਾਈ ਸਾਡਾ ਰਾਜੀਨਾਮਾ ਕਰਾਓ। ਕਈ ਲੋਕ ਨਾ ਹੁਣ ਬੜਾ ਹਾਸਾ ਆਉਂਦਾਗਾ, ਕਮੈਂਟ ਕਰ ਰਹੇ ਆ ਜਾਂ ਇਸ ਤਰੀਕੇ ਦਾ ਬੋਲਦਾ, ਕਹਿੰਦੇ ਹੁਣ ਅੱਲ ਪੈ ਜਾਣੀ ਆ ਪਿੰਡਾਂ ਦੇ ਵਿੱਚ, ਆਪਣੇ ਕਹਿੰਦੇ ਨਾ ਅੱਲ ਪਾ ਦਿੰਦੇ ਆ ਵੀ ਹੁਣ ਬਦਨਾਮੀ ਇੰਨੀ ਹੋ ਗਈ ਭਾਈ ਇਹ ਤਾਂ ਆਂਡੇ ਚੋਰ ਪੱਕੇ ਵੱਜਣ ਲੱਗ ਜਾਣਗੇ।
ਹੂੰ ਹਾਂ,
ਦੂਜਾ ਹੋਰ ਦੇਖੋ, ਉਹਨਾਂ ਬੰਦਿਆਂ ਦਾ ਆਪਦਾ ਵੀ ਫਾਰਮ ਆ, ਆਪਦਾ ਵੀ ਫਾਰਮ ਆ, ਪਰ ਉਹ ਕਹਿੰਦੇ ਸਾਡੇ ਕੋਲ ਆਂਡੇ ਨਹੀਂ ਹੁੰਦੇਗੇ, ਅਸੀਂ ਆਂਡੇ ਨਹੀਂ ਰੱਖਦੇਗੇ, ਤਾਂ ਕਰਕੇ ਅਸੀਂ ਬਾਹਰੋਂ ਲੈਣ ਆਏ ਸੀਗੇ ਆਂਡੇ।
ਉਹਨਾਂ ਦਾ ਆਪਦਾ ਹੀ ਫਾਰਮ।
ਤੇ ਸਿਰਫ ਇੱਕ ਮਿਸ ਅੰਡਰਸਟੈਂਡਿੰਗ, ਜਲਦਬਾਜ਼ੀ ਦੇ ਵਿੱਚ ਉਹ ਵਿਅਕਤੀ ਨੇ ਵੀਡੀਓ ਜਿਹੜੀ ਕੱਢੀ ਆਪਦੇ ਕੈਮਰੇ 'ਚੋਂ ਕੱਢੀ ਤੇ ਉਹਨੇ ਸ਼ੇਅਰ ਕਰਤੀ। ਤੇ ਉੱਤੋਂ ਸਭ ਤੋਂ ਵੱਡੀ ਗੱਲ ਸਾਡੇ ਲੋਕਾਂ ਦੀ ਕਿ ਅਸੀਂ ਬਿਨਾਂ ਜਾਂਚ ਪੜਤਾਲ ਕੀਤੇ ਜੋ ਆ ਗਿਆ, ਜੋ ਕਹਿਤਾ, ਅਸੀਂ ਧੜਾ ਧੜਦਾ ਤੇਰੇ ਦੀ ਲੈ ਤੇਰੇ ਦੀ ਚੱਕ ਲੋ ਧਰ ਲੋ ਕਰ ਦਿੰਦੇ ਆ। ਰਾਤੋਂ ਰਾਤ ਦੇਖ ਲਓ ਇੰਨਾ ਘਸਮਾਨ ਪਾਤਾ, ਸਵੇਰ ਦੇ ਫੇਸਬੁੱਕ ਖੋਲ੍ਹ ਲਗੇ, ਇੰਸਟਾ ਖੋਲ੍ਹ ਲਗੇ, ਸਨੈਪਚੈਟ ਚਲਾ ਲਈਏ, ਕੋਈ social media ਪਲੇਟਫਾਰਮ ਚੈੱਕ ਕਰ ਲਈਏ, ਆਂਡੇ ਚੋਰੀ, ਆਂਡੇ ਚੋਰੀ, ਆਂਡੇ ਚੋਰੀ, ਆਂਡੇ ਚੋਰੀ। ਮੈਨੂੰ ਤਾਂ ਐਂ ਲੱਗਣ ਲੱਗ ਗਿਆ ਯਾਰ ਅਸੀਂ ਖੁਦ ਸਾਡਾ ਆਂਡਾ ਬਣ ਚੁੱਕੇ ਹਾਂ, ਠੀਕ ਹੈ, ਚਾਰੇ ਪਾਸੇ ਆਂਡੇ ਆਂਡੇ ਹੋਈ ਪਏ ਆ ਵੀ ਐਡੀ ਕਿੱਡੀ ਕੀ ਗੱਲ ਹੋ ਗਈ ਸੀ ਕਿ ਭਰਾਵੋ ਹੋਰ ਕੋਈ ਮੁੱਦਾ ਹੀ ਨਹੀਂ ਬਚਿਆ। ਅੱਜ ਪਾਣੀਆਂ ਦਾ ਐਡਾ ਵੱਡਾ ਮਸਲਾ ਪੰਜਾਬ ਦਾ ਹੈਗਾ, ਪੰਜਾਬ ਦੇ ਅੰਦਰ ਬੇਰੁਜ਼ਗਾਰੀ ਦਾ ਮਸਲਾ ਐਡਾ ਵੱਡਾ, ਨਸ਼ੇ ਦਾ ਮਸਲਾ ਐਡਾ ਵੱਡਾ ਗਾ, ਚੋਰਾਂ ਦੇ ਹੌਸਲੇ ਵਧੀ ਜਾਂਦੇ ਆ, ਲੋਕਾਂ ਦੇ ਮੋਟਰਸਾਈਕਲ ਚੋਰੀ ਹੋਈ ਜਾਂਦੇ ਆ।
ਮੋਟਰਸਾਈਕਲ, ਗੱਡੀ, ਇੱਕ ਨਵੀਂ ਟੈਕਨੀਕ ਮੈਂ ਤੁਹਾਨੂੰ ਦੱਸਦਾ ਗੱਡੀ ਕਿਵੇਂ ਚੋਰੀ ਕਰਕੇ ਲੈ ਜਾਂਦੇ।
ਹੂੰ
ਵੈਸੇ ਤਾਂ ਸੈਂਸਰ ਹੁੰਦੇ ਆ ਵੀ ਤੁਸੀਂ ਜਦੋਂ ਤੱਕ ਦੋ ਦਸ ਕਿਲੋਮੀਟਰ ਜਾਂ ਪੰਦਰਾਂ ਕਿਲੋਮੀਟਰ ਹੀ ਚਲਾ ਸਕਦੇ ਹੋ ਚਾਬੀ ਤੋਂ ਬਿਨਾਂ, ਉਸ ਤੋਂ ਬਾਅਦ ਉਹ ਗੱਡੀ ਬੰਦ ਹੋ ਜਾਂਦੀ।
ਹੂੰ ਹੂੰ
ਚੋਰਾਂ ਨੇ ਨਵਾਂ ਤਰੀਕਾ ਲੱਭਿਆ, ਨਿਊਟਰਲ ਕਰਕੇ ਕਾਰ ਤੇ ਉਹਨੂੰ ਰੋੜ ਕੇ ਲੈ ਜਾਂਦੇ ਆ, ਜਿਵੇਂ ਧੱਕਾ ਲਾ ਕੇ, ਲੱਤ ਲਾ ਕੇ ਲੈ ਜਾਂਦੇ, ਉਹ ਤੇਲ ਬਲਦਾ ਨਹੀਂ, ਇੰਜਨ ਸਟਾਰਟ ਨਹੀਂ ਹੁੰਦਾ, ਨਿਊਟਰਲ ਕਰਕੇ ਲੈ ਜਾਂਦੇ, ਉਹ ਚੋਰੀ ਹੋ ਗਈ ਕਾਰ।
ਹੂੰ ਹੂੰ ਹੂੰ
ਇਹ ਇੱਦਾਂ ਦੀਆਂ ਵੀ ਤਕਨੀਕਾਂ ਚੋਰ ਕੱਢ ਕੇ ਲੈ ਰਹੇ ਆ।
ਤੇ ਫਿਰ ਦੱਸੋ ਹੁਣ ਤੁਸੀਂ ਇਹ ਚੀਜ਼ ਦੱਸ ਰਹੇ ਹੋ, ਕਿੱਥੇ ਤਾਂ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਕਿ ਭਾਈ ਆਹ ਵੀ ਤਰੀਕੇ ਆ ਗਏ, ਚੋਰਾਂ ਨੇ ਲੱਭ ਲਏ, ਹਨਾ? ਇਹ ਚੀਜ਼ਾਂ ਜਾਗਰੂਕ ਕਰਨਾ ਚਾਹੀਦਾ।
ਬਿਲਕੁਲ,
ਇਹਨਾਂ ਮੁੱਦਿਆਂ ਨੂੰ ਛੱਡ ਕੇ ਅਸੀਂ ਕਿਹਦੇ ਪਿੱਛੇ ਪਏ ਆ? ਆਂਡੇ ਚੋਰੀ ਹੋ ਗਏ ਜੀ। ਵੱਡੀ ਖਬਰ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਆ ਰਹੀ ਆ, ਗਿੱਦੜਬਾਹਾ ਦੇ ਹਲਕਾ ਭਲਾਈਆਣਾ ਦੇ ਵਿੱਚ ਇੱਕੀ ਸੌ ਰੁਪਏ ਦੇ ਆਂਡੇ ਚੋਰੀ ਕਰਕੇ ਵਿਅਕਤੀ ਕਾਰ ਤੇ ਫਰਾਰ ਹੋਏ ਨੇ। ਦੇਖਣ ਨੂੰ ਚੰਗੇ ਭਲੇ ਲੱਗਦੇ ਆ ਯਾਰ। ਅਸੀਂ ਇਸ ਤਰੀਕੇ ਦੇ ਨਾਲ ਅੱਜ ਦੇ ਰਹੇ ਆ ਤੇ ਜਿਹੜਾ ਸਾਡਾ ਮੀਡੀਆ ਦਾ ਮਿਆਰ ਆ, ਮੈਨੂੰ ਲੱਗਦਾ ਆਪਾਂ ਪਹਿਲਾਂ ਵੀ ਕਈ ਵਾਰ ਜਗਪ੍ਰੀਤ ਗੱਲ ਕੀਤੀ ਆ, ਕਿਉਂਕਿ ਆਪਾਂ ਆਪਾਂ ਅੱਜ ਪੋਡਕਾਸਟ ਕਰ ਰਹੇ ਹਾਂ, ਅੱਜ ਆਪਾਂ ਚਰਚਾ ਕਰ ਰਹੇ ਹਾਂ, ਸਾਨੂੰ ਵੀ ਬਹੁਤ ਸਾਰੇ ਲੋਕ ਮੀਡੀਆ, ਪਰ ਆਪਾਂ ਹਮੇਸ਼ਾ ਕਹਿੰਦੇ ਕਿ ਅਸੀਂ ਪੱਤਰਕਾਰਤਾ ਦਾ ਇਸ ਟਾਈਮ ਹਿੱਸਾ ਨਹੀਂ ਆ, ਅਸੀਂ ਇੱਕ ਕੰਟੈਂਟ ਕ੍ਰੀਏਟਰ ਆ, ਅਸੀਂ ਕੰਟੈਂਟ ਕ੍ਰੀਏਟਰ ਆ।
ਉਹ ਹੈ ਹੀ ਨਹੀਂ, ਮੀਡੀਆ ਰਿਹਾ ਹੀ ਨਹੀਂ ਹੈ। ਕੰਟੈਂਟ ਕ੍ਰੀਏਸ਼ਨ ਜੀ,
ਤੇ ਜਿਹੜਾ ਸਾਡਾ ਪੰਜਾਬ ਦਾ ਵੈਬ ਮੀਡੀਆ ਹੈਗਾ, ਮੈਨੂੰ ਲੱਗਦਾ ਉਹ ਵੀ ਅੱਜ ਇਸੇ ਰਾਹ ਤੇ ਆ, ਵਿਊਸ਼ਿਪ ਦੀ ਦੌੜ ਤੇ ਆ, ਕਿਉਂਕਿ ਐਥਿਕ ਜਰਨਲਿਜ਼ਮ ਨਹੀਂ ਹੋ ਰਹੀਗੀ।
ਬਿਲਕੁਲ ਬਿਲਕੁਲ
ਜੋ ਐਥਿਕਸ ਦੇ ਉੱਤੇ ਜੋ ਅਸੀਂ ਪੜ੍ਹਿਆ, ਜੋ ਸਾਨੂੰ ਜਦੋਂ ਅਸੀਂ ਡਿਗਰੀ ਲੈਂਦੇ ਹਾਂ, ਕਾਲਜ ਯੂਨੀਵਰਸਿਟੀ ਜਾਂਦੇ ਹਾਂ, ਜੋ ਸਾਨੂੰ ਸਿਖਾਇਆ ਜਾਂਦਾ, ਪੜ੍ਹਦੇ ਹਾਂ, ਅਸੀਂ ਜਰਨਲਿਜ਼ਮ ਦੀ ਸਟੱਡੀ ਕਰਦੇ ਹਾਂ, ਉਹ ਐਥਿਕਸ ਪੱਤਰਕਾਰੀ ਤਾਂ ਕਿਤੇ ਰਹੀ ਨਹੀਂ। ਹੁਣ ਤਾਂ ਬਸ ਇਹ ਹੈ ਜੀ, ਸੋਨੂ ਸੀਤੋ ਵਾਲੇ ਨੇ ਇਹ ਕਹਿਤਾ ਜੀ, ਚੁੰਮੇ ਵਾਲੀ ਭਾਬੀ ਨੇ ਦਲਜੀਤ ਨੂੰ ਚੁੰਮਾ ਦੇਤਾ ਜੀ। ਸਾਨੂੰ ਤਾਂ ਇਹ ਚੰਗਾ ਲੱਗਦਾ, ਸਾਨੂੰ ਤਾਂ ਆਹ ਨਹੀਂ ਚੰਗਾ ਲੱਗਦਾ ਕਿ ਭਾਈ ਕੀ ਹੋਈ ਜਾਂਦਾ, ਕੀ ਨਹੀਂ ਹੋਈ ਜਾਂਦਾ। ਪੰਜਾਬ 'ਚ ਕੋਈ ਮਰਦਾ ਮਰੀ ਜਾਵੇ, ਕਿਸੇ ਦਾ ਕਰਜ਼ੇ ਦੇ ਨਾਲ ਖੁਦਕੁਸ਼ੀ ਕਰ ਗਿਆ ਕਿਸਾਨ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਿਸੇ ਦੇ ਜਵਾਕ ਨੂੰ ਪੜ੍ਹਾਉਣ ਦੇ ਲਈ ਕਿਸੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਾਨੂੰ ਖਬਰ ਉਹ ਚਾਹੀਦੀ ਆ ਜਿਹਦੇ ਨਾਲ ਟੀ ਆਰ ਪੀ ਮਿਲੇ, ਜਿਹਦੇ ਨਾਲ ਸਾਡੇ ਵਿਊਸ਼ਿਪ ਆਵੇ, ਜਿਹਦੇ ਨਾਲ ਸਾਨੂੰ ਚਾਰ ਪੈਸੇ ਬਣਨ। ਅਸੀਂ ਦੁਨੀਆਦਾਰੀ ਤੋਂ ਹੋਰ ਕੱਖ ਤੋਂ ਕੁਛ ਨਹੀਂ ਲੈਣਾ ਦੇਣਾ। ਸਰਕਾਰ ਜਿੰਨਾ ਮਰਜ਼ੀ ਕਰਪਸ਼ਨ ਕਰ ਜੇ, ਜਿੰਨਾ ਮਰਜ਼ੀ ਝੋਲ ਕਰ ਜੇ, ਕੁਛ ਹੋ ਜੇ, ਸਾਨੂੰ ਤਾਂ ਬਸ ਆਪਦੀ ਟੀ ਆਰ ਪੀ ਤੱਕ ਮਤਲਬ ਆ। ਸਾਡੇ ਵਿਊ ਆਉਣੇ ਚਾਹੀਦੇ ਆ ਭਾਈ। ਸਾਡਾ ਕਹਿੰਦੇ ਹੁੰਦੇ ਆ ਜਿਵੇਂ ਪੰਜਾਬੀਆਂ ਦੀ ਕਹਾਵਤ ਕਿਹਾ ਜਾਂਦਾ, ਕਹਿੰਦੇ ਸਾਡਾ ਉੱਲੂ ਸਿੱਧਾ ਹੋਣਾ ਚਾਹੀਦਾ, ਅਸੀਂ ਦੂਜੇ ਤੋਂ ਕੀ ਲੈਣਾ।
ਬਿਲਕੁਲ।